ਭੈਣੇ, ਉਹ ਭੈਣ ਹੋਰਾਂ ਨੂੰ ਆਪਾਂ ਫੋਨ ਲਾ ਸਕਦੇ ਹਾਂ ਜਿਹੜੇ ਤੁਹਾਡੇ ਵੱਡੇ ਭੈਣ ਹੋਰੀ ਨੇ?
ਬਿਲਕੁਲ ਲਾ ਸਕਦੇ ਹਾਂ।
ਦਿਓ ਫਿਰ ਫੋਨ। ਆਂਟੀ, ਸਤਿ ਸ਼੍ਰੀ ਅਕਾਲ, ਠੀਕ ਹੋ ਤੁਸੀਂ?
ਹਾਂਜੀ ਹਾਂਜੀ ਵੀਰੇ, ਠੀਕ ਆ, ਵਧੀਆ, ਤੁਸੀਂ ਦੱਸੋ?
ਵਧੀਆ। ਭੈਣ ਹੋਰਾਂ ਨੇ ਤੁਹਾਡੇ ਬਾਰੇ ਜ਼ਿਕਰ ਕੀਤਾ ਕਿ ਤੁਹਾਡਾ ਆਪਸੀ ਦੋਨਾਂ ਭੈਣਾਂ ਦਾ ਬਹੁਤ ਪਿਆਰ ਆ, ਇਹ ਗੱਲ ਸੱਚੀ ਆ?
ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਸੱਚੀ ਹੈ ਇਹ ਗੱਲ।
ਵੀ ਉਹ ਸਬਰ ਕਰਨਾ ਕਹੇ ਜਾ ਰਿਹਾ ਵੀ ਇੱਕ ਪਤਨੀ ਇਹ ਕਹਦੇ ਆਪਣੇ ਪਤੀ ਨੂੰ ਵੀ ਠੀਕ ਆ, ਤੁਸੀਂ ਦੂਸਰਾ ਵਿਆਹ ਕਰਾ ਲਓ, ਆਪਣੇ ਉੱਥੋਂ ਬੱਚਾ ਹੋ ਜਾਊਗਾ, ਪੁੱਤ ਹੋ ਜਾਊਗਾ, ਹਨਾ, ਆਪਣਾ ਘਰ ਹਰਿਆ ਭਰਿਆ ਹੋ ਜਾਊਗਾ। ਉਹ ਸਬਰ ਕਰਨਾ ਕਹੇ ਜਾ ਰਿਹਾ ਤੁਹਾਡੇ ਲਈ, ਉਹ ਦੱਸਿਓ।
ਉਹ ਵੀਰ ਜੀ, ਉਹ ਤੇ ਏਦਾਂ ਹੁੰਦਾ ਨਾ ਵੀ ਮਾਲਕ ਕੰਨੀਓਂ ਹੀ ਕੋਈ ਇਹੋ ਜਿਹਾ ਹੋ ਜਾਂਦਾ ਏ, ਦਿਲ ਉਹੋ ਜਿਹਾ ਹੋ ਗਿਆ। ਜਾਣੀ ਕਿ ਮੈਨੂੰ ਮੇਰੇ ਪਰਿਵਾਰ ਨੇ ਬਹੁਤ ਵਧੀਆ ਸਾਥ ਦਿੱਤਾ ਮੈਨੂੰ, ਖਾਸ ਕਰਕੇ ਮੇਰੇ ਘਰ ਵਾਲੇ ਨੇ ਮੈਨੂੰ ਬਹੁਤ ਵਧੀਆ ਸਾਥ ਦਿੱਤਾ। ਡਾਕਟਰਾਂ ਨੇ ਬਸ ਇਹੀ ਕਹਿਤਾ ਸੀ, ਕਹਿੰਦੇ ਹੋਰ ਬੱਚਾ ਤੁਸੀਂ ਨਾ ਲਿਓ, ਤੇ ਵੀ ਜੇ ਤੁਹਾਡੇ ਵੀ ਬੇਟਾ ਹੀ ਹੋਇਆ ਤਾਂ ਫਿਰ ਵੀ ਏਦਾਂ ਹੀ ਹੋਊਗਾ।
ਉਸ ਵਕਤ ਟੁੱਟੇ ਤੁਸੀਂ ਵੀ ਹੁਣ ਨਾ ਇੱਧਰ ਦੇ ਰਹੇ ਨਾ ਕੀ ਕਰਾਂਗੇ ਹੁਣ ਅਸੀਂ?
ਬਹੁਤ ਬਹੁਤ ਜ਼ਿਆਦਾ ਵੀਰ ਜੀ, ਇਸ ਗੱਲ ਦਾ ਦੁੱਖ ਸਾਰੀ ਉਮਰ ਹੀ ਰਹਿਣਾ ਗਾ।
ਹੂੰ। ਹੁਣ ਤਾਂ
ਤੇ ਪਰ ਮਾਲਕ ਘਰੇ ਬਹੁਤ ਸੋਹਣੀ ਸੁਣ ਲਈ ਕਰਨ ਨੂੰ ਭੇਜ ਕੇ, ਤੇ ਸਾਡੀ ਜਿਹੜੀ ਕਮੀ ਸੀ ਉਹ ਸਾਰੀ ਪੂਰੀ ਹੋ ਗਈ।
ਹਾਏ ਹਾਏ ਹਾਏ, ਹੁਣ ਤਾਂ ਨਹੀਂ ਕੋਈ ਗਿਲਾ ਸ਼ਿਕਵਾ?
ਹਾਂਜੀ। ਤਾਂ ਨਹੀਂ, ਹੁਣ ਕੋਈ ਗਿਲਾ ਸ਼ਿਕਵਾ ਨਹੀਂ ਵੀਰ ਜੀ, ਕੋਈ ਵੀ। ਜਦ ਉਦੋਂ ਟਾਈਮ ਹੀ ਉਦਾਂ ਦਾ ਸੀਗਾ, ਕਿਉਂਕਿ ਇਸ ਕੌਰ ਸਾਡੇ ਘਰ ਨਾਲ ਜੁੜ ਗਈ ਹਨਾ, ਉਧਰੋਂ ਜਿੰਨਾ ਵੀ ਕੁਝ ਹੋ ਗਿਆ ਸਾਰਾ ਇਹਦੇ ਪੈਰੋਂ ਹੋਇਆ। ਮਤਲਬ ਵੀ ਬਹੁਤ ਵਧੀਆ ਅਸੀਂ ਹੁਣ ਜ਼ਿੰਦਗੀ ਬਤੀਤ ਕਰਦੇ ਆ। ਤੇ ਇਹਨਾਂ ਨੇ ਵੀ, ਇਸ ਕੌਰ ਨੇ ਵੀ ਆ ਕੇ ਮੈਨੂੰ ਬਹੁਤ ਜ਼ਿਆਦਾ ਸਾਥ ਦਿੱਤਾ। ਉਹ ਗੱਲ ਮਹਿਸੂਸ ਹੀ ਨਹੀਂ ਹੋਣ ਦਿੱਤੀ ਵੀ ਸਾਡੇ ਵਿੱਚ ਇਹੋ ਜਿਹਾ ਰਿਸ਼ਤਾ ਹੈਗਾ ਕੋਈ।
ਵੀ ਜਦੋਂ ਇਹ ਭੈਣ ਐਸ ਕੌਰ ਹੋਰੀ ਆਉਂਦੇ ਆ ਪ੍ਰੋਗਰਾਮ ਤੋਂ ਵਿੱਚ, ਇਹਨਾਂ ਨੇ ਚੱਲਦੀ ਇੰਟਰਵਿਊ ਦੇ ਇਹ ਗੱਲ ਕਹੀ ਵੀ ਤੁਸੀਂ ਇਹਨਾਂ ਦਾ ਸਿਰ ਪਲੋਸਦੇ ਹੋ, ਹੈਂ?
ਹਾਂਜੀ ਹਾਂਜੀ, ਵਧੀਆ, ਇਹ ਗੱਲ ਸੱਚੀ ਹੈ ਜੀ।
ਅੱਛਾ
ਜਦ ਕਿਤੇ ਜਾਂਦੇ ਆ, ਕਿਤੇ ਪ੍ਰੋਗਰਾਮ ਤੇ ਜਾਂਦੇ ਆ ਜਾਂ ਕਿਤੇ ਘੁੰਮਣ ਫਿਰਨ ਜਾਂਦੇ ਆ, ਫਿਰ ਵੀ ਇਹਨਾਂ ਨੇ ਆ ਕੇ ਮੇਰੇ ਨਾਲ ਆਏ ਨੀਵੇਂ ਹੋਣਾ, ਮੈਂ ਜ਼ਰੂਰ ਇਹਦਾ ਹੱਥ ਸਿਰ ਪਰੋਲਦੀ ਹਾਂ, ਨਾਲੇ ਮੈਂ ਕਹਿੰਦੀ ਹਾਂ ਕਿ ਮੈਂ ਬਹੁਤ ਠੀਕ ਆ।
ਅੱਛਾ, ਪੁੱਤ ਕਹਿੰਦੇ ਹੋ ਤੁਸੀਂ?
ਹਾਂਜੀ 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 ਹਾਂਜੀ, ਮੈਨੂੰ ਕੋਈ ਮਹਿਸੂਸ ਹੀ ਨਹੀਂ ਹੁੰਦਾ ਸਾਡਾ ਕੋਈ ਰਿਸ਼ਤਾ ਏਦਾਂ ਦਾ ਹੈਗਾ ਗਾ।
ਵਾਹ ਜੀ ਵਾਹ। ਅੱਛਾ ਅੱਛਾ, ਇੱਕ ਗੱਲ ਹੋਰ ਵੀ ਦੱਸਿਓ ਕਿ ਜਿਹੜਾ ਤੁਹਾਡਾ ਵੱਡਾ ਬੇਟਾ ਉਹ ਤਾਂ ਭੈਣ ਐਸ ਕੌਰ ਹੋਰਾਂ ਦਾ ਕਰਦਾ, ਜਿਹੜਾ ਐਸ ਕੌਰ ਭੈਣ ਹੋਰਾਂ ਦਾ ਬੇਟਾ ਉਹ ਤੁਹਾਡਾ ਬਹੁਤ ਕਰਦਾ।
ਹਾਂਜੀ ਹਾਂਜੀ, ਇਹ ਕੋਈ ਕੁਦਰਤੀ ਹੋਈ ਆ ਵੀਰ ਜੀ,
ਅੱਛਾ।
ਇਹ ਕੋਈ ਸਿਖਾਏ ਨੀ ਗੇ ਬੱਚੇ ਏਦਾਂ ਹਨਾ, ਵੀ ਜੇ ਕਹੀਏ ਵੀ ਤੁਸੀਂ ਉਹਨੂੰ ਜ਼ਿਆਦਾ ਪਿਆਰ ਕਰੋ ਜਾਂ ਮੈਨੂੰ ਪਿਆਰ ਕਰੋ, ਨਹੀਂ, ਇਹ ਇਹਨਾਂ ਦੀ ਆਪਦੀ ਸੋਚ ਆ ਦੋਨਾਂ ਤਿੰਨਾਂ ਬੱਚਿਆਂ ਦੀ।
ਹਾਂ।
ਹਾਂਜੀ, ਤੇ ਵਧੀਆ ਰਹਿੰਦੇ ਆ ਇਹ। ਜਦੋਂ ਜਿੰਨਾ ਚਿਰ ਐਸ ਕੌਰ ਹੁਣੀ ਘਰ ਵਾਪਸ ਨਹੀਂ ਆਉਂਦੇ, ਓਨਾ ਚਿਰ ਮੇਰਾ ਜਿਹੜਾ ਵੱਡਾ ਬੇਟਾ ਹੈ, ਓਨਾ ਚਿਰ ਉਹਨਾਂ ਦੀ ਉਡੀਕ ਹੀ ਕਰਦਾ ਰਹਿੰਦਾ ਗਾ। ਕਹਿਣਗੇ ਜਦੋਂ ਮੰਮਾ ਆਊਗੀ ਮੈਂ ਉਦੋਂ ਹੀ ਟੀਵੀ ਬੰਦ ਕਰਨਾ ਤੇ ਉਦੋਂ ਹੀ ਸੌਣਾ।
ਅੱਛਾ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਤੁਹਾਡਾ ਛੋਟਾ ਬੇਟਾ, ਉਹਨੂੰ ਤੁਸੀਂ ਤਿਆਰ ਕਰਕੇ ਭੇਜਦੇ ਹੋ, ਹੈ ਉਹਨੂੰ ਨਵਾਉਂਦੇ ਹੋ?
ਆਏ ਹੈਗਾ। ਹਾਂਜੀ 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 ਹਾਂਜੀ। ਉਹ ਮੇਰੇ ਕੋਲ ਹੀ ਬੈਠਾ, ਸੁਣੀ ਜਾਂਦਾ ਸਾਰਾ ਕੁਛ।
ਅੱਛਾ। ਅੱਛਾ।
ਹਾਂਜੀ, ਉਹ ਜਿਹੜੀ ਵੀ ਕੋਈ ਮਤਲਬ ਚੀਜ਼ ਲੈਣੀ ਆ ਜਾਂ ਸਕੂਲ ਪ੍ਰਤੀ ਜਾਂ ਕੋਈ ਊਂ ਘਰੇ ਕੋਈ ਚੀਜ਼ ਲੈਣੀ ਆ, ਕੋਈ ਵੀ ਲੈਣੀ ਆ, ਉਹਨੇ ਇਸ ਕੌਰ ਨਾਲ ਕਦੇ ਨਹੀਂ ਚਾਹੇ ਕਿਹਾ ਗਾ ਵੀ ਹਾਂਜੀ ਮੈਨੂੰ ਆਹ ਚੀਜ਼ ਮੰਮਾ ਤੁਸੀਂ ਦਿਓ। ਉਹਨੇ ਸਿੱਧਾ ਮੇਰੇ ਕੋਲ ਆਉਣਾ ਵੀ ਮਾਂ ਮੈਨੂੰ ਆਹ ਚੀਜ਼ ਦਿਓ।
ਅੱਛਾ।
ਜਦੋਂ ਮਤਲਬ ਵੀ ਕੋਈ ਵੀ ਸ਼ਗਨ ਵਿਹਾਰ ਹੁੰਦਾ ਨਾ, ਉਹ ਇਹ ਵੱਡੇ ਵੱਡੇ ਹੋਣ ਦਾ ਦਰਜਾ ਮੈਨੂੰ ਜ਼ਰੂਰ ਦਿੰਦੇ ਆ ਵੀ ਹਾਂ ਦੀਦੀ ਤੁਸੀਂ ਵੱਡੇ ਆ, ਤੁਸੀਂ ਆਹ ਕੰਮ ਤੁਸੀਂ ਪਹਿਲਾਂ ਕਰੋ, ਉਦੋਂ ਬਾਅਦ ਚ ਮੈਂ ਕਰੂੰਗੀ।
ਅੱਛਾ। ਅੱਛਾ।
ਹਾਂ, ਇਹਦੀ ਬਹੁਤ ਵਧੀਆ ਸੋਚ ਆ। ਮੈਂ ਇਹ ਜਿਹਾ ਇਨਸਾਨ ਨਹੀਂ ਦੇਖ ਸਕਦੀ ਵੀ ਜੇ ਕਹੀਏ ਵੀ ਹਾਂ ਵੀ ਕੋਈ ਇਹ ਜਿਹਾ ਇਨਸਾਨ ਹੋਊਗਾ ਵੀ ਪਹਿਲਾਂ ਆਪਦੇ ਬਾਰੇ ਘੱਟ ਸੋਚਦੇ ਨੇ, ਪਹਿਲਾਂ ਦੂਜਿਆਂ ਬਾਰੇ ਸੋਚਦੇ ਆ।
ਵਾਹ ਭੈਣੇ, ਆ ਤੁਹਾਡੇ ਭੈਣ ਰੋਣ ਲੱਗ ਗਏ ਚੱਲਦੀ ਇੰਟਰਵਿਊ 'ਚ ਭੈਣੇ, ਇਹ ਦੇਖੋ ਮਾੜਾ ਜਿਹਾ।
ਸਰਬਜੀਤ, ਤੇ ਰੋਣਾ ਨੀ ਤੂੰ, ਕੋਈ ਨੀ। ਇਹ ਜਿਹੇ ਹਰ ਇਨਸਾਨ ਦੇ ਦੁੱਖ ਆਉਂਦੇ ਆ, ਹੁਣ ਤਾਂ ਬਹੁਤ ਦੁੱਖ ਭੁੱਲਣੇ ਆ ਹਨਾ। ਮੈਨੂੰ ਬਹੁਤ ਖੁਸ਼ੀ ਹੋਈ ਆ ਤੂੰ ਇਸ ਮੁਕਾਮ ਤੇ ਪਹੁੰਚੀ ਆ, ਬਹੁਤ ਜ਼ਿਆਦਾ ਮੈਨੂੰ ਖੁਸ਼ੀ ਆ।
ਤੁਹਾਡੇ ਸਾਰਿਆਂ ਦੇ ਪਿਆਰ ਦਾ ਕਰਕੇ ਆ ਜੇ ਅੱਜ ਮੈਂ ਇੱਥੇ ਬੈਠੀ ਆ ਤਾਂ। ਜੇ ਤੁਸੀਂ ਸਾਰੇ ਜਾਣੇ ਮੈਨੂੰ ਪਿਆਰ ਕਰਦੇ ਹੋ, ਮੈਨੂੰ ਸਪੋਰਟ ਕਰਦੇ ਹੋ, ਮੈਂ ਤਾਂ ਹੀ ਇੱਥੇ ਬੈਠੀ ਆ।
ਅੱਜ ਤੂੰ ਇਸ ਮੁਕਾਮ ਤੇ ਆ, ਮੈਨੂੰ ਦਿਲੋਂ ਬਹੁਤ ਖੁਸ਼ੀ ਆ ਵੀ ਹਾਂ ਠੀਕ ਆ, ਮਿਹਨਤ ਕੀਤੀ ਆ ਤੁਸੀਂ ਦੋਨਾਂ ਜਾਣਿਆਂ ਨੇ, ਮਿਹਨਤ ਕੀਤੀ ਆ, ਮਾਲਕ ਨੇ ਤੁਹਾਡੀ ਮਿਹਨਤ ਨੂੰ ਫਲ ਲਾਇਆ ਹੈ।
ਵਾਹ।
ਜੇ ਆਪਾਂ ਨੂੰ ਇਹਨਾਂ ਦਾ ਸਾਥ ਨਾ ਹੁੰਦਾ, ਆਪਾਂ ਕਾਸੇ ਜੋਗੇ ਨਹੀਂ ਸੀਗੇ।
ਬਿਲਕੁਲ।
ਇਹਨਾਂ ਨੂੰ ਹੌਸਲਾ ਦੇ ਦਿਓ ਮਾੜਾ ਜਿਹਾ ਤੁਸੀਂ।
ਬਸ ਹੌਸਲਾ ਹੀ ਆ, ਇਹ ਤਾਂ ਸ਼ੇਰ ਦਿਲ ਆ ਸਾਡਾ।
ਚੰਗਾ ਭੈਣੇ, ਚੰਗਾ ਭੈਣੇ।
ਚੁੱਪ। ਵਧੀਆ ਵਧੀਆ ਗੱਲਾਂ ਕਰ, ਵਧੀਆ ਵਧੀਆ ਰਹਿ। ਮਾਲਕ ਤੈਨੂੰ ਮੇਰੀ ਉਮਰ ਲਾਵੇ, ਤੁਹਾਨੂੰ ਦੋਨਾਂ ਜਾਣਿਆਂ ਨੂੰ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੈਨੂੰ।
ਵਾਹ।
ਇੰਨੀਆਂ ਤਾਂ ਕਰੋ ਦੋਨੇ ਜਾਣੇ ਕਿ ਦੁਨੀਆ ਆਪਾਂ ਨੂੰ ਸੱਚੀ ਸਲਾਮਾਂ ਕਰੇ ਵੀ ਹਾਂ ਵੀ ਪਰਿਵਾਰ ਤਾਂ ਉਹਨਾਂ ਦਾ ਹੈ।
ਹੂੰ।
ਬਿਲਕੁਲ ਬਿਲਕੁਲ।
ਤੇ ਵੱਡੇ ਬੇਟੇ ਨਾਲ ਗੱਲ ਕਰਾਇਓ ਤੁਸੀਂ।
ਹਾਂਜੀ।
ਵੀਰੇ ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ? ਤੁਸੀਂ ਦੇਖਿਆ ਮੈਨੂੰ
ਹਾਂ।
ਟੀਵੀ 'ਚ ਦੇਖਿਆ?
ਹਾਂ।
ਅੱਛਾ। ਆਹ ਕੌਣ ਬੈਠੇ ਆ?
ਮੰਮੀ।
<laughs>